ਤੁਸੀਂ ਤਾਂ ਛੋਲੇ ਭਟੂਰੇ ਕੁਲਚੇ ਮੰਗਾ ਕੇ ਖਾ ਅੱਛਾ, ਤੁਸੀਂ ਖਾਂਦੇ ਪਏ ਸੀ ਨਾ?
ਨਹੀਂ ਜੀ, ਅਸੀਂ ਨਹੀਂ ਕਿਸੇ ਨੂੰ ਕਿਹਾ ਮੰਗਾਉਣ ਵਾਸਤੇ। ਨਹੀਂ ਨਹੀਂ ਸਰ, ਅਸੀਂ ਨਹੀਂ ਖਾਂਦੇ ਪਏ। ਅਸੀਂ ਉਹਨਾਂ ਨੂੰ ਕਿਹਾ ਨਹੀਂ ਸੀ, ਅਸੀਂ ਕਿਹਾ ਨਹੀਂ ਸੀ ਉਹਨਾਂ ਨੂੰ ਲੈ ਕੇ ਆਓ ਸਾਡੇ ਵਾਸਤੇ।
ਹਾਂ, ਤੁਸੀਂ ਖਾਂਦੇ ਤੇ।
ਅਸੀਂ ਤਾਂ ਆਪਾਂ ਕੰਮ ਕਰਦੇ ਪਏ ਹਾਂ।
ਹਾਂ, ਮੇਰੇ ਕੋਲ ਸ਼ਾਰਟਸ ਹੈਗੇ ਰਿਕਾਰਡਿੰਗ।
ਮੈਂ ਮੰਨਦਾ ਸਰ ਤੁਹਾਡੀ ਗੱਲ, ਪਰ ਮੈਂ ਅਸੀਂ ਤਾਂ ਕੰਮ ਕਰਦੇ ਪਏ ਜੀ।
ਹਾਂ, ਨਹੀਂ ਤੇ raid ਦੇ ਔਨ ਡਿਊਟੀ ਤੁਸੀਂ kulche chole ਖਾਣ ਦੇ ਬਾਹਰ ਬੈਠੇ।
ਜਦੋਂ ਆਪਣੇ ਖਾਣ ਡੇ ਆ, ਜੇ raid ਕਰਨਾ ਮਤਲਬ ਕਿ ਜੇ ਭੁੱਖ ਲੱਗੇ ਤਾਂ ਆਪਾਂ ਕੋਈ ਚੀਜ਼ ਖਾ ਸਕਦੇ ਆ।
ਛਾਪੇਮਾਰੀ ਕਰਨ ਗਏ ਅਫਸਰਾਂ ਨੂੰ ਭੁੱਖ ਲੱਗ ਗਈ ਤਾਂ ਤਫਤੀਸ਼ ਛੱਡ ਕੇ kulche chole ਖਾਣ ਲੱਗ ਪਏ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅਕਸਰ ਹੀ ਸਰਕਾਰੀ ਵਿਭਾਗ ਦੇ ਕਰਮਚਾਰੀਆਂ ਤੇ ਸਵਾਲੀਆ ਚਿੰਨ੍ਹ ਖੜੇ ਹੁੰਦੇ ਨਜ਼ਰ ਆਉਂਦੇ ਨੇ। ਐਸੀ ਹੀ ਇੱਕ ਤਸਵੀਰ ਉਸ ਵੇਲੇ ਮੀਡੀਆ ਦੇ ਕੈਮਰੇ ਦੇ ਵਿੱਚ ਕੈਦ ਹੋ ਗਈ, ਜਦੋਂ ਬਟਾਲਾ ਦੇ ਸਿਵਲ ਹਸਪਤਾਲ ਸੜਕ ਤੇ ਇੱਕ ਹੋਲਸੇਲ ਦੀ ਦੁਕਾਨ ਦੇ ਉੱਤੇ ਛਾਪੇਮਾਰੀ ਕਰਨ ਦੇ ਲਈ ਜੀਐਸਟੀ ਵਿਭਾਗ ਦੇ ਕਰਮਚਾਰੀ ਪਹੁੰਚੇ ਸੀ। ਉਹਨਾਂ ਦੀ ਪੂਰੀ ਟੀਮ ਪਹੁੰਚੀ ਸੀ ਤੇ ਕੁਝ ਕਰਮਚਾਰੀਆਂ ਨੂੰ ਇਸ ਮੌਕੇ ਭੁੱਖ ਲੱਗ ਗਈ, ਜਿਸ ਤੋਂ ਬਾਅਦ ਉਹਨਾਂ ਨੇ ਤਫਤੀਸ਼ ਵਿੱਚ ਵਿਚਾਲੇ ਛੱਡਤੀ ਤੇ kulche chole ਮੰਗਵਾ ਕੇ ਖਾਣ ਲੱਗ ਪਏ। ਇਸ ਮੌਕੇ ਇੱਕ ਜੀਐਸਟੀ ਕਰਮਚਾਰੀ ਨੇ ਕਿਹਾ ਕਿ ਇਹ ਦੁਕਾਨਦਾਰ ਨੇ ਖੁਦ ਉਹਨਾਂ ਨੂੰ ਮੰਗਵਾ ਕੇ ਦਿੱਤੇ ਨੇ, ਉਹਨਾਂ ਨੇ ਇਹ ਨਹੀਂ ਮੰਗਵਾਏ।
ਮੇਰਾ ਮਨਦੀਪ ਹੈ ਜੀ,
ਅਹ ਕਿਸ ਪੋਸਟਿੰਗ ਦੇ ਹੋ ਤੁਸੀਂ, ਕਿਸ ਮਹਿਕਮੇ 'ਚ?
ਮੈਂ ਜੀਐਸਟੀ ਡਿਪਾਰਟਮੈਂਟ ਜੀ।
ਅੱਛਾ, ਕੀ ਪੋਸਟਿੰਗ ਆਪਣੀ?
ਸਾਹਿਬ ਉਹਨਾਂ ਨੂੰ ਬੁਲਾ ਲਓ, ਆਪਾਂ ਉਹਨਾਂ ਨੇ ਇਕੱਠੇ।
ਪੋਸਟਿੰਗ ਕੀ ਪੋਸਟਿੰਗ ਕੀ ਆਪਣੀ ਤੁਹਾਡੀ?
ਮੇਰੀ ਕਲਰਕ ਹੈ ਜੀ।
ਅੱਛਾ, ਤੇ ਇਹ ਇੱਥੇ ਇੱਥੇ ਕੀ ਕਿਸ ਕੰਮ ਲਈ ਆਏ ਹੋ ਦੁਕਾਨ ਤੇ, ਕੀ ਕਰਦੇ ਪਏ ਹੋ?
ਸਰ, ਇਹ ਚੈਕਿੰਗ ਹੋ ਰਹੀ ਹੈ ਜੀ ਸਟਾਕ ਦੀ,
ਕਿਸ ਚੀਜ਼ ਦੀ? ਅੱਛਾ, ਐਕਸਾਈਜ਼ ਵੱਲੋਂ ਕਿ ਸੇਲ ਟੈਕਸ ਵੱਲੋਂ?
ਸੇਲ ਟੈਕਸ ਵੱਲੋਂ
ਠੀਕ ਹੈ, ਤੇ ਤੁਸੀਂ ਕਰ ਲਈ ਸਾਰੀ ਚੈਕਿੰਗ?
ਕਰਦੇ ਪਏ ਹਾਂ ਜੀ।
ਅੱਛਾ, ਤੇ ਤੁਸੀਂ ਤਾਂ ਛੋਲੇ ਭਟੂਰੇ ਕੁਲਚੇ ਮੰਗਾ ਕੇ ਖਾ।
ਨਹੀਂ ਜੀ, ਅਸੀਂ ਨਹੀਂ ਕਿਸੇ ਨੂੰ ਕਿਹਾ ਮੰਗਾਉਣ ਵਾਸਤੇ।
ਅੱਛਾ, ਤੁਸੀਂ ਖਾਂਦੇ ਪਏ ਸੀ ਨਾ?
ਨਹੀਂ ਨਹੀਂ ਸਰ, ਅਸੀਂ ਨਹੀਂ ਖਾਂਦੇ ਪਏ। ਅਸੀਂ ਉਹਨਾਂ ਨੂੰ ਕਿਹਾ ਨਹੀਂ ਸੀ, ਅਸੀਂ ਕਿਹਾ ਨਹੀਂ ਸੀ ਉਹਨਾਂ ਨੂੰ ਲੈ ਕੇ ਆਓ ਸਾਡੇ ਵਾਸਤੇ।
ਨਹੀਂ, ਹਾਂ, ਤੁਸੀਂ ਖਾਂਦੇ ਤੇ। ਅੱਛਾ
ਅਸੀਂ ਤਾਂ ਆਪਾਂ ਕੰਮ ਕਰ ਰਹੇ ਸੀ। ਤੁਸੀਂ EMPLOYE ਲਾਗੇ ਬੈਠੇ ਹੋ, ਤੁਸੀਂ ਪੁੱਛ ਸਕਦੇ ਹੋ।
ਅੱਛਾ ਅੱਛਾ, ਤੁਸੀਂ ਨਹੀਂ ਗਿਆ, ਤੁਹਾਡੇ ਲਈ ਆ ਗਏ।
ਨਹੀਂ ਜੀ ਸਰ, ਅਸੀਂ ਕੱਲ੍ਹ ਹੀ ਖਾਣੀ ਹੈ ਜੀ। ਅਸੀਂ ਤਾਂ ਆਪਾਂ ਕੰਮ ਕਰਦੇ ਪਏ ਹਾਂ।
ਹਾਂ, ਮੇਰੇ ਕੋਲ ਸ਼ਾਰਟਸ ਹੈਗੇ ਰਿਕਾਰਡਿੰਗ।
ਮੈਂ ਮੰਨਦਾ ਸਰ ਤੁਹਾਡੀ ਗੱਲ, ਪਰ ਮੈਂ ਅਸੀਂ ਤਾਂ ਕੰਮ ਕਰਦੇ ਪਏ ਜੀ।
ਹਾਂ, ਨਹੀਂ, ਕੰਮ ਤੇ ਤੁਸੀਂ ਕਰਦੇ ਪਏ ਤੇ kulche chole ਜਿਹੜੇ ਛੋਲੇ ਭਟੂਰੇ ਖਾ ਰਹੇ ਤੁਸੀਂ ਤੇ raid ਕਰਨ ਆਏ ਹੋ ਤੇ ਤੁਸੀਂ ਛੋਲੇ ਭਟੂਰੇ ਖਾ, ਉਹ ਵੀ ਉਹਨਾਂ ਕੋਲ ਜਿੱਥੇ raid ਕਰਨ ਆਏ ਹੋ।
ਨਹੀਂ ਨਹੀਂ ਭਾਜੀ, ਆਪਾਂ ਕਿਉਂ ਖਾਣੇ ਕੋਈ ਛੋਲੇ ਭਟੂਰੇ? ਸਰ, ਅਸੀਂ ਕੰਮ ਕਰਦੇ। ਨਹੀਂ ਸਰ, ਕਿਉਂ ਖਾਣੇ ਆਪਾਂ? ਪੁੱਛੋ ਕਿਸੇ ਨੂੰ ਕੁਝ ਕਿਹਾ ਹੋਏ ਤੇ।
ਨਹੀਂ ਨਹੀਂ, ਜਿਨ੍ਹਾਂ ਦੀ raid ਕਰਨ ਆਏ ਉਹਨਾਂ ਕੋਲ ਤੁਸੀਂ ਜੋ ਖਾ ਰਹੇ ਹੋ ਛੋਲੇ ਭਟੂਰੇ।
ਨਹੀਂ ਭਾਜੀ, ਨਹੀਂ
ਤੇ ਆਹ ਪਲੇਟਾਂ ਕਾਹਦੀਆਂ ਚਾਰ ਚਾਰ ਪੰਜ ਪੰਜ ਇੱਥੇ ਪਈਆਂ?
ਨਹੀਂ ਭਾਜੀ, ਅਸੀਂ ਤਾਂ ਕੰਮ ਕਰਦੇ ਪਏ ਜੀ।
ਅੱਛਾ, ਤੁਸੀਂ ਕੰਮ ਕਰਦੇ ਪਏ, ਠੀਕ ਹੈ।
ਇਹ ਤੁਹਾਡੇ ਸਾਹਮਣੇ ਹੀ ਲੱਗੇ ਹੋਏ ਜੀ।
ਅੱਛਾ, ਮਤਲਬ ਆਹ ਆਹ ਕਿਸੇ ਹੋਰ ਨੇ ਖਾਂਦੇ ਪਏ?
ਸਰ, ਅਸੀਂ ਕੰਮ ਕਰ ਰਹੇ ਹਾਂ, ਪਲੀਜ਼।
ਠੀਕ ਹੈ, ਠੀਕ। ਚਲੋ। ਇੱਥੇ ਆਏ ਹੋ ਤੁਸੀਂ, ਕਿੱਥੇ ਆਏ ਹੋ, ਕੀ ਕੀ- ਕੀ ਕਰਦੇ ਪਏ ਇੱਥੇ ਆ ਕੇ?
ਹਾਂਜੀ, ਸੇਲ ਟੈਕਸ ਦਾ ਰੇਟ ਹੋਇਆ ਵਾ।
ਹੂੰ।
ਹਾਂਜੀ, ਆਪਣੀ ਚੀਜ਼ ਮੰਗਾਈ, ਆਪਣੀ ਚੀਜ਼ ਖਾਈ ਆ।
ਅੱਛਾ, ਕਿੰਨੀ ਕੀ ਖਾਧੀ? ਮੈਂ ਤੁਹਾਨੂੰ ਪੁੱਛਿਆ ਕੁਛ ਨਹੀਂ, ਮੈਂ ਤਾਂ ਤੁਹਾਨੂੰ ਸਵਾਲ ਕਰਨ ਲੱਗਾ ਵਾਂ, ਤੁਸੀਂ ਤੇ ਅੱਗੇ ਬੋਲਣ ਲੱਗ ਪਏ।
ਹਾਂਜੀ, ਹਾਂ, ਨਹੀਂ ਨਹੀਂ,
ਧਰਮਪਾਲ ਜੀ, ਕਿੱਥੇ ਆਏ ਹੋ ਤੇ ਕਾਹਦੀ raid ਆ?
ਸੇਲ ਟੈਕਸ ਦੀ raid ਆ।
ਕਿੱਥੇ ਕਿੱਥੇ?
ਹਾਂਜੀ, ਮਾਈ ਦੀ ਦੁਕਾਨ ਤੇ।
ਅੱਛਾ, ਕਾਹਦੀ ਦੁਕਾਨ ਹੈ?
ਹਾਂਜੀ, ਪਲਾਸਟਿਕ ਦੀ ਦੁਕਾਨ ਆ।
ਕਾਹਦੀ ਦੁਕਾਨ ਹੈ? ਠੀਕ ਹੈ।
ਹਾਂਜੀ,
ਅੱਛਾ, ਤੇ raid ਦੇ ਔਨ ਡਿਊਟੀ ਤੁਸੀਂ kulche chole ਖਾਣ ਦੇ ਬਾਹਰ ਬੈਠੇ।
ਜਦੋਂ ਆਪਣੇ ਖਾਣ ਡੇ ਆ।
ਆਪਣੇ ਵੀ ਖਾਂਦੇ ਹੋ, ਔਨ ਡਿਊਟੀ ਤੁਸੀਂ raid ਕਰਨ ਆਏ ਹੋ ਕਿ kulche chole ਖਾਣ ਆਏ ਹੋ?
ਹਾਂਜੀ, ਨਹੀਂ, ਉਹ ਆਪਣੇ ਮਤਲਬ ਕਿ ਖਾਣ ਡੇ ਆ, ਅਸੀਂ ਇਹ ਥੋੜ੍ਹਾ ਕਿ ਮਤਲਬ ਕਿ ਕਿਸੇ ਦੇ ਖਾਣ ਡੇ ਆ।
ਨਹੀਂ ਨਹੀਂ, ਮੈਂ ਉਹੀ ਪੁੱਛਣ ਡਿਆ ਵੀ raid ਕਰਨ ਆਏ ਹੋ, ਔਨ ਡਿਊਟੀ ਤੁਸੀਂ raid ਕਰਨ ਆਏ ਹੋ ਕਿ kulche chole ਖਾਣ ਆਏ ਹੋ?
ਹਾਂਜੀ, ਜੇ raid ਕਰਨਾ ਮਤਲਬ ਕਿ ਜੇ ਭੁੱਖ ਲੱਗੇ ਤਾਂ ਆਪਾਂ ਕੋਈ ਚੀਜ਼ ਖਾ ਸਕਦੇ ਆ।
ਅੱਛਾ, ਠੀਕ ਹੈ।
ਹਾਂਜੀ,
raid ਕਰ ਲਈ ਹੈ?
raid ਹੋਣ ਡਈ ਆ।
ਅੱਛਾ, ਕੀ ਕੁਛ ਲੱਭਾ ਜੇ?
ਹਾਂਜੀ, ਮਤਲਬ ਦੇਖਣ ਡੇ ਆ ਸਭ ਕੁਝ ਜੋ ਵੀ ਹੈਗਾ ਵਾ, ਚੈੱਕ ਕਰਨ ਡੇ ਆ।
ਜੀ। ਜੀ।
ਹਾਂਜੀ।
ਕੀ ਚੈੱਕ ਕਰਦੇ ਪਏ ਹੋ?
ਜੋ ਸਮਾਨ ਦਾ ਚੈੱਕ ਕਰਨ ਡੇ ਆ।
ਹੂੰ।
ਹਾਂਜੀ।
ਅੱਛਾ, ਹੋਰ?
ਉਹ ਤੇ ਲਿਖਣਗੇ, ਰੇਟ ਲਿਖਣਗੇ ਕੀ ਹੈ ਕੀ ਆ।
ਅੱਛਾ।
ਹਾਂਜੀ।
ਠੀਕ। ਔਨ ਡਿਊਟੀ ਤੁਸੀਂ ਮਤਲਬ raid ਵੇਲੇ kulche chole ਖਾ ਸਕਦੇ ਹੋ, ਠੰਡੇ ਠੰਡੇ ਪੀ ਸਕਦੇ ਹੋ, ਚਾਹ ਚੂਹ ਪੀ ਸਕਦੇ ਹੋ, ਹਨਾ?
ਨਹੀਂ, ਉਹ ਤੇ ਆਪਣਾ ਵਾ ਜੀ, ਅਸੀਂ ਜੋ ਮਰਜ਼ੀ ਖਾ ਸਕਦੇ ਆ।
ਤੇ ਜ਼ਰੂਰੀ ਜਿੱਥੇ raid ਕਰਨੀ ਉੱਥੇ ਬਹਿ ਕੇ ਖਾਣਾ ਵਾ?
ਨਹੀਂ, ਜ਼ਰੂਰੀ ਥੋੜ੍ਹਾ ਮਤਲਬ ਕਿ ਕਿ ਉੱਥੇ ਬਹਿ ਖਾਣੇ ਆ।
ਹੂੰ, ਜ਼ਰੂਰੀ ਹੁੰਦਾ ਹੈ? ਇਹ ਜ਼ਰੂਰੀ ਹੁੰਦਾ ਜਿੱਥੇ raid ਕਰਨੀ ਉੱਥੇ ਬਹਿ ਕੇ ਖਾਣੇ kulche chole?
ਹੈਂ? ਨਹੀਂ, ਇਹ ਤੇ ਆਪਣਾ ਵਾ, ਅਸੀਂ ਆਪਣੀ ਮਤਲਬ ਖਾਵਾਂਗੇ ਚੀਜ਼ ਤੇ ਉਹ ਤੇ ਮਤਲਬ ਕਿ ਜਿੱਦਾਂ ਮਰਜ਼ੀ ਖਾਈਏ, ਉਹਤੇ ਕੋਈ ਦਿੱਕਤ ਨਹੀਂ।
ਠੀਕ ਹੈ। ਠੀਕ ਜੀ, ਕਿਸ ਪੋਸਟਿੰਗ ਤੋਂ, ਕਿਹੜੇ ਮਹਿਕਮੇ ਚੋਂ?
ਜੀਐਸਟੀ ਡਿਪਾਰਟਮੈਂਟ ਚ ਅਸੀਂ।
ਅੱਛਾ, ਪੋਸਟਿੰਗ ਕੀ ਆਪਣੀ?
ਜੂਨੀਅਰ ਅਸਿਸਟੈਂਟ।
ਠੀਕ ਹੈ, ਤੇ ਇੱਥੇ ਕਿਹਦੇ ਦੇ raid ਕਰ ਰਹੇ ਹੋ ਆ ਕੇ? ਦੁਕਾਨ ਦਾ ਨਾਮ
ਇੰਸਪੈਕਸ਼ਨ ਹੈ, raid ਕੋਈ ਨਹੀਂ, ਇੰਸਪੈਕਸ਼ਨ ਹੋ ਰਹੀ ਆ।
ਕਿਸ ਚੀਜ਼ ਦੀ?
ਐ ਸਟਾਕ ਦੀ।
ਅੱਛਾ, ਠੀਕ।
ਹਾਂਜੀ।
ਇੰਸਪੈਕਸ਼ਨ ਤੁਸੀਂ ਵੈਸੇ ਹੀ ਕਰ ਰਹੇ ਹੋ ਆ ਕੇ ਹਰ ਕੋਈ ਕਰ ਸਕਦਾ?
ਵੈਸੇ ਨਹੀਂ, ਸਾਨੂੰ ਆਰਡਰ ਆ ਸਾਡੇ ਕੋਲ ਹੈੱਡ ਹਾਊਸ ਦੀ।
ਅੱਛਾ, ਕੋਈ ਸ਼ਿਕਾਇਤ ਵਗੈਰਾ ਆਈ, ਕੋਈ ਕੰਪਲੇਂਟ ਆਈ ਜਾਂ ਕੋਈ ਕਮੀ ਲੱਭੀ ਹੋਵੇ?
ਅਸੀਂ ਵੈਸੇ ਕਿਉਂ ਕਰਾਂਗੇ? ਕੰਪਲੇਂਟ ਨਹੀਂ, ਇੰਸਪੈਕਸ਼ਨ ਦੀ ਹੈ, ਇੰਸਪੈਕਸ਼ਨ ਹੈ ਬਸ। ਉਹਨਾਂ ਕੋਲ ਆਰਡਰ ਜਿਹੜਾ ਆਇਆ ਉਹਦੇ ਮੁਤਾ- ਉਹਦੇ ਤਹਿਤ।
ਠੀਕ, ਮਤਲਬ ਔਨ ਡਿਊਟੀ ਤੁਸੀਂ ਕ- ਕਰ ਰਹੇ ਹੋ raid?
ਹਾਂਜੀ। ਹਾਂਜੀ, ਔਨ ਡਿਊਟੀ, ਹਾਂਜੀ।
ਔਨ ਡਿਊਟੀ raid ਕਰ ਰਹੇ ਹੋ, ਤੇ raid ਦੇ ਮੌਕੇ ਤੁਸੀਂ ਇਹ ਖਾ ਸਕਦੇ ਹੋ, ਛੋਲੇ ਭਟੂਰੇ ਜੇ ਖਾ ਰਹੇ ਹੋ?
ਕੁਛ ਨਹੀਂ ਖਾ ਰਹੇ ਅਸੀਂ ਨਾ ਸ- ਸਾਨੂੰ ਕੁਛ ਨਹੀਂ, ਅਸੀਂ ਇਹਨਾਂ ਨੂੰ ਅਸੀਂ ਆਪਣੇ ਵੇਖੋ ਵੇਖੋ ਭਾਜੀ, ਜੇ ਕੋਈ ਪਾਣੀ ਦਾ ਗਲਾਸ ਕਿਸੇ ਨੂੰ ਪਿਲਾ ਦਿੰਦਾ, ਕੋਈ ਗਲਤ ਹੋ ਗਿਆ ਜੀ?
ਇਹ ਇਹ ਪਲੇਟਾਂ ਕਿਹਦੀਆਂ ਨੇ ਫਿਰ? ਤੇ ਸਾਡੇ ਸਾਡੇ ਕੋਲ ਜਿਹੜੀ ਰਿਕਾਰਡਿੰਗ ਜਿਹੜੀ ਸਾਡੇ ਕੋਲ ਕੈਮਰੇ 'ਚ ਰਿਕਾਰਡਿੰਗ ਹੋਈ, ਉਹਦਾ ਕੀ ਹੈ? ਨਹੀਂ, ਪਾਣੀ ਦਾ ਗਲਾਸ ਨਹੀਂ ਭਾਜੀ, ਤੇ ਪਾਣੀ ਦਾ ਗਲਾਸ
ਅਸੀਂ ਉਹਦੇ 'ਚ ਕੁਛ ਨਹੀਂ ਖਾ ਰਹੇ। ਅਸੀਂ ਨਾ ਇਹਨਾਂ ਨੂੰ ਕੁਛ ਕਿਹਾ ਸੀ, ਆਪਣੇ ਕੰਮ ਨਾਲ ਮਤਲਬ ਰੱਖ ਲਿਆ ਜੀ।
ਨਹੀਂ ਨਹੀਂ, ਇਹ ਇਹ ਤੁਸੀਂ ਇਹ ਖਾਦੇ ਤੇ ਪਏ ਤੁਸੀਂ।
ਸਾਡਾ ਕੰਮ ਸਵੇਰ ਦੇ ਸਟਾਕ ਸਾਡਾ ਸਟਾਕ ਅਸੀਂ ਚੈੱਕ ਕਰ ਰਹੇ ਹਾਂ, ਹੋਰ ਅਸੀਂ ਕੁਛ ਨਹੀਂ। ਜੋ ਸਾਡੀ ਡਿਊਟੀ ਹੈ।
ਤੁਸੀਂ ਜਿਨ੍ਹਾਂ ਦਾ ਜਿਨ੍ਹਾਂ ਦਾ ਤੁਸੀਂ ਸਟਾਕ ਚੈੱਕ ਕਰਨ ਆਏ ਹੋ, ਉਹਨਾਂ ਕੋਲ ਤੁਸੀਂ ਚਾਹ ਪਾਣੀ ਪੀ ਸਕਦੇ ਹੋ?
ਹਾਂਜੀ। ਯਾਰ, ਘਰ ਆਏ ਮਹਿਮਾਨ ਨੂੰ ਤਾਂ ਕੋਈ ਚਾਹ ਪਾਣੀ ਦਾ ਗਲਾਸ ਤੇ ਪਿਲਾ ਹੀ ਸਕਦਾ। ਤੁਹਾਨੂੰ ਨਹੀਂ, ਤੁਸੀਂ ਆਏ ਹੋ, ਤੁਹਾਨੂੰ ਪਾਣੀ ਦਾ ਗਲਾਸ ਅਸੀਂ ਪਿਆ ਸਕਦੇ ਹਾਂ।
ਤੇ ਛੋਲੇ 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 ਭਟੂਰੇ ਖਾ ਸਕਦੇ ਹੋ?
ਅਸੀਂ ਕਿਉਂ ਖਾ ਸਕਦੇ ਹਾਂ? ਸਾਨੂੰ ਜੇ ਉਹਨਾਂ ਨੇ ਬ- ਬ- ਗ- ਗਲਤ, ਅਸੀਂ ਕੁਛ ਨਹੀਂ ਕਹਿ ਸਕਦੇ, ਨਹੀਂ ਖਾ।
ਛੋਲੇ ਭਟੂਰੇ ਖਾ ਸਕਦੇ ਹੋ? ਛੋਲੇ ਭਟੂਰੇ ਖਾ ਸਕਦੇ ਤੇ ਫਿਰ ਖਾਦੇ ਪਏ ਤੁਸੀਂ।
ਭਾਜੀ, ਅਸੀਂ ਕੁਛ ਨਹੀਂ ਖਾਧਾ, ਇਹ ਤੇ ਨਾ ਲਿਆ ਕੇ ਰੱਖੇ, ਅਸੀਂ ਅਜੇ ਤੇ ਲਿਆ ਲਿਆ ਹੀ ਨਹੀਂ ਕੁਛ ਵੀ।
ਆ ਦਿਖਾਓ ਫਿਰ।
ਉੱਥੇ ਹੀ ਟੀਮ ਦੇ ਨਾਲ ਪਹੁੰਚੇ ਜੀਐਸਟੀ ਵਿਭਾਗ ਦੇ ਅਸਿਸਟੈਂਟ ਕਮਿਸ਼ਨਰ ਨੇ ਕਿਹਾ ਕਿ ਜੀਐਸਟੀ ਨੂੰ ਲੈ ਕੇ ਉਹ ਦੁਕਾਨਦਾਰ ਦਾ ਰਿਕਾਰਡ ਅਤੇ ਸਮਾਨ ਮਿਲਾਇਆ ਜਾ ਰਿਹਾ ਹੈ। ਅਜੇ ਕੁਝ ਵੀ ਕਹਿਣਾ ਠੀਕ ਨਹੀਂ ਹੈ, ਪਰ ਜੇਕਰ ਕੋਈ ਕਮੀ ਪਾਈ ਗਈ ਤਾਂ ਉਹ ਲੱਖਾਂ ਰੁਪਏ ਦੀ ਹੋ ਸਕਦੀ ਹੈ। ਤੇ ਬਾਕੀ ਜਦੋਂ ਡਿਊਟੀ ਮੌਕੇ ਦੁਕਾਨਦਾਰ ਦੇ ਕੋਲੋਂ kulche chole ਖਾ ਕੇ ਮੰਗਵਾ ਰਹੇ ਕਰਮਚਾਰੀਆਂ ਬਾਰੇ ਸਵਾਲ ਕੀਤਾ ਤਾਂ ਉਹ ਗੋਲਮੋਲ ਜਵਾਬ ਦਿੰਦੇ ਹੋਏ ਵੀ ਨਜ਼ਰ ਆਏ।
ਜੀ ਸਰ, ਸ਼ੁਭ ਨਾਮ ਆਪਕਾ?
ਸੁਨੀਲ ਕੁਮਾਰ।
ਸੁਨੀਲ ਕੁਮਾਰ ਜੀ, ਕਿਸ ਪੋਸਟਿੰਗ ਤੋਂ, ਕਿਹੜੇ ਮਹਿਕਮੇ ਤੋਂ?
Assistant commissioner state tax.
Sir, ਇੱਥੇ ਆਏ ਹੋ, ਕਿਸ ਮਕਸਦ ਨਾਲ ਆਏ ਹੋ?
ਇੱਥੇ ਸਾਨੂੰ ਅੱਜ ਆਰਡਰ ਪਰਮਿਸ਼ਨ ਪ੍ਰਾਪਤ ਹੋਈ ਹੈ ਇਸ ਦੁਕਾਨ ਦੀ ਸਟਾਕ ਟੇਕਿੰਗ ਤੇ ਵੈਰੀਫਿਕੇਸ਼ਨ ਕਰਨ ਦੇ ਲਈ ਜੀ।
ਤੇ ਕੀ ਕੁਝ ਵੈਰੀਫਿਕੇਸ਼ਨ ਹੋਈ?
ਫਿਲਹਾਲ ਤਾਂ ਕੁਝ ਕਾਗਜ਼ਾਤ ਕਨਫਿਸਕੇਟ ਕੀਤੇ ਆ, ਸੀਜ਼ ਕੀਤੇ ਆ ਤੇ ਹੁਣ ਸਾਡੇ ਜਿਹੜੇ ਸਟਾਫ ਹੈ ਉਹ ਸਟਾਕ ਟੇਕਿੰਗ ਕਰ ਰਿਹਾ ਜੀ।
ਲੱਗਦਾ ਕੋਈ ਟੈਕਸ ਦੀ ਚੋਰੀ ਹੋ ਸਕਦੀ ਜਾਂ ਕੁਛ?
ਜੀ, ਪੂਰੀ ਸੰਭਾਵਨਾ ਹੈ। ਕੁਆਂਟੀਟੀ ਤਾਂ ਨਹੀਂ ਦੱਸ ਸਕਦੇ, ਬਟ ਇਹ ਵੀ ਅਹ, ਸੰਭਾਵਨਾ ਹੈ ਜੀ ਪੂਰੀ।
ਅੰਦਾਜ਼ਾ ਲਗਾ ਕੇ ਚੱਲੀਏ ਤਾਂ ਲੱਖਾਂ ਦੀ ਹੋ ਸਕਦੀ?
ਜੀ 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 ਬਿਲਕੁਲ, ਇਨ ਲੈਕਸ ਹੋ ਸਕਦੀ ਹੈ। ਸ਼ੋਰ।
ਸਰ, ਔਨ ਡਿਊਟੀ ਤੁਹਾਡੇ ਹੀ ਜਿਹੜੇ ਨਾਲ ਅ, ਅ, ਹੈਗੇ ਨੇ ਆਏ ਹੋਏ ਡਿਊਟੀ ਦੇ ਉੱਤੇ, ਉਹ ਉਸੇ ਦੁਕਾਨ 'ਚ ਹੀ ਜਿੱਥੇ raid ਕਰ ਰਹੇ, ਉੱਥੇ ਹੀ ਛੋਲੇ ਭਟੂਰੇ ਖਾਈ ਜਾਂਦੇ ਉਹਨਾਂ ਕੋਲ ਲੈ ਲੈ।
ਜੀ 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 ਜੀ
ਉਹਨਾਂ ਕੋਲ ਮੰਗਵਾ, ਇਹ ਕਿੰਨਾ ਕੁ ਜਾਇਜ਼ ਆ?
ਜੀ ਦੇਖੋ, ਇਹ ਇੱਕ ਦੇਖੋ, ਜਾਇਜ਼ ਕੁਛ ਹੱਦ ਤੱਕ ਜਾਇਜ਼ ਵੀ ਹੈ ਤਾਂ ਨਜਾਇਜ਼ ਵੀ ਕਹਿ ਸਕਦੇ ਹਾਂ, ਪਰ ਇਹ ਹੈ ਵੀ ਚਲੋ ਡਿਊਟੀ ਦੌਰਾਨ ਹਰੇਕ ਨੂੰ ਤਾਂ ਹੁੰਦਾ ਹੀ ਹੈ ਜੀ ਕਿ ਕੁਛ ਚਾਹ ਚੂਹ ਪੀ ਲਈਏ, ਕੁਛ ਰਿਫਰੈਸ਼ਮੈਂਟ ਹੋ ਜਾਵੇ, ਪਰ ਡਿਊਟੀ ਪ੍ਰਾਇੋਰਟੀ ਹੈ, ਬਾਕੀ ਕੰਮ ਬਾਅਦ ਵਿੱਚ ਹੈ।
ਜਾਇਜ਼ ਕਿੰਨਾ ਕੁ ਆ? ਪਰ ਉਹ ਉਹ ਜਦ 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 ਜਿੱਥੇ raid ਕੀਤੀ, ਉਹ ਉਹਦੇ ਕੋਈ ਚਾਹ ਪੀਣੀ ਜਾਂ ਛੋਲੇ ਭਟੂਰੇ ਖਾਣੇ ਕਿੰਨੇ ਕੁ ਜਾਇਜ਼ ਆ?
ਨਹੀਂ ਚਲੋ ਉਹਨਾਂ ਦੇਖੋ, ਆਓ ਭਗਤ ਕਰਨੀ ਤਾਂ ਚਲੋ ਬਣਦੀ ਹੈ ਜੋ ਵੀ ਆ, ਬਟ ਆਪਾਂ ਐਕਸਪੈਕਟ ਨਹੀਂ ਕਰ ਸਕਦੇ ਵੀ ਹਰੇਕ ਵਾਰ ਇੱਦਾਂ ਹੋਵੇ। ਬਾਕੀ ਦੇਖੋ, ਇੰਡੀਵਿਜੂਅਲ ਰਿਸਪੌਂਸਿਬਿਲਿਟੀ ਹੁੰਦੀ ਹੈ, ਹੁਣ ਇਹ ਤਾਂ ਹੈ ਹੀ ਹੈ
ਨਹੀਂ ਸਰ, ਤੁਸੀਂ ਵੀ ਗੋਲ ਗੋਲ ਜਵਾਬ ਦੇ ਰਹੇ ਹੋ, ਪਤਾ ਤੁਹਾਨੂੰ ਵੀ ਆ ਵੀ ਬਿਲਕੁਲ ਗਲਤ ਆ।
ਜੀ।
ਸਾਰਾ ਸਟਾਫ ਆ ਰਿਹਾ
ਸਾਰਾ ਸਟਾਫ ਹੀ ਖਾ ਰਿਹਾ ਤੁਹਾਡੇ ਗਨਮੈਨ
ਓਕੇ ਜੀ,
ਇੱਕ ਇੱਕ ਦੋ ਬੰਦੇ ਨਹੀਂ, ਸਾਰਾ ਸਟਾਫ।
ਪਿੱਛੇ ਸਾਰੇ। ਤੁਸੀਂ raid ਕਰਨ ਆਏ ਹੋ, ਜਿਹੜੀ ਦੁਕਾਨ ਤੇ ਤੁਸੀਂ raid ਕਰਨ ਆਏ ਹੋ, ਉਹਨਾਂ ਕੋਲੋਂ ਤੁਸੀਂ ਖਾਂਦੇ ਪਏ, ਤੁਹਾਡੇ ਕੋਲ ਸਟਾਫ ਦੇ ਮੈਂਬਰ ਸਾਰੇ।
ਓਕੇ ਜੀ ਜੀ ਜੀ। ਚਲੋ ਦੇਖੋ, ਇਹਦੀ ਇੰਡੀਵਿਜੂਅਲ ਰਿਸਪੌਂਸਿਬਿਲਿਟੀ ਹੁੰਦੀ ਹੈ, ਹੁਣ ਹਰੇਕ ਨੂੰ ਸਮਝਣਾ ਚਾਹੀਦਾ ਜੀ ਕਿ ਕੰਮ ਕਿਹੜਾ ਇਹਦਾ ਪ੍ਰਾਇੋਰਟਾਈਜ਼ ਕਰਨਾ ਆਪਾਂ, ਕਿਹੜਾ ਟੌਪ ਪ੍ਰਾਇੋਰਟੀ ਆ। ਹੁਣ ਹਰੇਕ ਸਟਾਫ ਮੈਂਬਰ ਨਹੀਂ ਖਾਂਦਾ, ਦੇਖੋ ਕੁਛ ਤੁਹਾਡੇ ਸਟਾਫ ਦੇ ਮੈਂਬਰ ਨਹੀਂ ਵੀ ਹੋ ਸਕਦੇ, ਜਿੱਦਾਂ ਮੈਂ ਜਾਂ ਕੋਈ ਹੋਰ ਵੀ ਹੋ ਸਕਦਾ।
ਤੇ ਜਿਨ੍ਹਾਂ ਨੇ ਖਾਧਾ ਫਿਰ ਉਹਨਾਂ ਤੇ ਕਾਰਵਾਈ ਹੋਏਗੀ ਕੋਈ?
ਨਹੀਂ, ਕੋਈ ਇਸ ਤਰ੍ਹਾਂ ਦੀ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈਗਾ, ਬਟ ਚਲੋ ਇਹ ਜਿਹੜੇ ਮਤਲਬ ਡਿਊਟੀ ਸਟਾਕ ਨਹੀਂ ਲੈ ਰਹੇ, ਅਗਰ ਉਹ ਰਿਫਰੈਸ਼ਮੈਂਟ ਆਪਣੀ ਕਰ ਲੈਂਦੇ ਕੋਈ ਹਰਜ ਨਹੀਂ, ਬਟ ਜਿਹੜੀ ਡਿਊਟੀ ਤੇ ਲੱਗੀ ਉਹਨਾਂ ਨੂੰ ਨਹੀਂ ਕਰਨੀ।
ਦੱਸਦੀ ਕਿ ਮੀਡੀਆ ਦੇ ਵਾਰ-ਵਾਰ ਸਵਾਲਾਂ ਤੋਂ ਬਾਅਦ ਉਹਨਾਂ ਮੰਨਿਆ ਕਿ ਛਾਪੇਮਾਰੀ ਜਿੱਥੇ ਕੀਤੀ ਜਾਵੇ ਉਸੇ ਕੋਲੋਂ ਕੁਝ ਮੰਗਵਾ ਕੇ ਖਾਣਾ ਸਰਾਸਰ ਗਲਤ ਹੈ। ਡਿਊਟੀ ਦੇ ਵਿੱਚ ਉਹਨਾਂ ਕਿਹਾ ਕਿ ਕੁਤਾਹੀ ਜ਼ਰੂਰ ਹੋਈ ਹੈ। ਬਟਾਲਾ ਤੋਂ ਰੋਹਿਤ ਗੁਪਤਾ, punjabi lok channel.